ਕਿਸਾਨ ਜਥੇਬੰਦੀਆਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਕੱਢਿਆ ਗਿਆ ਰਾਜਪੁਰੇ ਵਿੱਚ ਟਰੈਕਟਰ ਮਾਰਚ। ਰਾਜਪੁਰਾ ਦੀ ਨਵੀਂ ਅਨਾਜ ਮੰਡੀ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਗਲੀਆਂ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਟਰੈਕਟਰ ਮਾਰਚ ਪਹੁੰਚਾ ਗਗਨ ਚੌਕ ਰਾਜਪੁਰਾ। ਸੈਂਕੜਾਂ ਦੀ ਸੰਖਿਆ ਵਿੱਚ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਹੋਏ ਟਰੈਕਟਰ ਮਾਰਚ ਦੇ ਵਿੱਚ ਸ਼ਾਮਿਲ। ਟਰੈਕਟਰ ਮਾਰਚ ਸ਼ੁਰੂ ਹੋਣ ਤੋਂ ਪਹਿਲੇ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਵੱਲੋਂ ਨਵੇਂ ਲਾਏ ਗਏ ਫੌਜਦਾਰੀ ਕੇਸ ਦੀਆਂ ਸਾੜੀਆਂ ਗਈਆਂ ਕਾਪੀਆਂ।
ਬੀਜੇਪੀ ਸਰਕਾਰ ਮੁਰਦਾਬਾਦ,
ਪਿੱਛੇ ਹੋ ਜਾਓ ਯਾਰ, ਬਸ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਕਿਆ ਬਣਾਈਏ ਯਾਰ ਇੰਨੇ ਯਾਰ? ਓ ਯਾਰ, ਸਾਨੂੰ ਬਣਾ ਲੈਣ ਤੋਂ ਯਾਰ, ਪਿੱਛੇ ਹਟ ਜਾਓ ਤੁਸੀਂ ਯਾਰ।
ਪਿੱਛੇ ਹੁਣ ਉਧਰ ਨੂੰ ਆਉਣ ਦਿਓ ਕਿਸੇ ਨੂੰ, ਯਾਰ ਉਧਰ ਨੂੰ ਆਉਣ ਦਿਓ ਕਿਸੇ ਨੂੰ। ਬੀਜੇਪੀ ਸਰਕਾਰ ਮੁਰਦਾਬਾਦ, ਫੌਜਦਾਰੀ ਕਾਨੂੰਨ ਵਾਪਸ ਲਓ, ਫੌਜਦਾਰੀ ਕਾਨੂੰਨ ਵਾਪਸ ਲਓ, ਫੌਜਦਾਰੀ ਕਾਨੂੰਨ ਵਾਪਸ ਲਓ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਸਾਰੇ ਵੀਰਾਂ ਨੂੰ ਬੇਨਤੀ ਹੈ, ਕਾਪੀਆਂ ਆਪਾਂ ਨੇ ਸਾੜਤੀਆਂ।
ਭਾਈ ਮਾੜਾ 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 ਪਿੱਛੇ ਹੋ ਜਾਓ, ਪਿੱਛੇ ਸਾਨੂੰ ਪਿੱਛੇ ਜੀ ਜਿੰਨਾ ਮਰਜ਼ੀ ਸਮਝਾਈ ਜਾ ਯਾਰ।
ਇੱਥੋਂ ਜਿਹੜਾ ਰੂਟ ਟਰੈਕਟਰ ਮਾੜਾ ਮਾੜਾ ਹੋ ਜਾਓ ਪਿੱਛੇ ਨੂੰ ਯਾਰ, ਪਿੱਛੇ ਪਿੱਛੇ ਹੋ ਜਾਓ। ਟਰੈਕਟਰ ਲਾਈਨਾਂ 'ਚ ਲਾ ਕੇ ਅੱਗੇ ਗੱਡੀ ਲਾਵਾਂਗੇ, ਗੱਡੀ ਦੇ ਪਿੱਛੇ ਸਾਰੇ ਟਰੈਕਟਰ ਲਾਈਨ 'ਚ ਆਉਣ।
ਚੱਲ ਬਣਾ, ਚੱਲ ਬਣਾ।
ਕੋਈ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਨਾ ਕਰਿਓ ਵੀ ਮੈਂ ਉਹ ਤੋਂ ਅੱਗੇ ਜਾਣਾ, ਮੈਂ ਉਹ ਤੋਂ ਅੱਗੇ ਜਾਣਾ, ਕਿਉਂਕਿ ਜਿਹੜਾ ਕੰਮ ਆਪਾਂ ਕਰਨ ਆਏ ਆ ਸ਼ਾਂਤਮਈ ਤਰੀਕੇ ਨਾਲ ਕਰਨਾ, ਕਿਉਂਕਿ ਰੋਸ ਪ੍ਰਦਰਸ਼ਨ ਇਹਦੇ ਕਰਕੇ ਸਾਡੀ ਆਜ਼ਾਦੀ ਦੇ ਜਿਹੜਾ ਡਾਕਾ ਪਾਇਆ ਹੋਇਆ ਸਰਕਾਰ ਨੇ, ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀਗੀ ਵੀ ਆਜ਼ਾਦ ਹੋਏ ਅਸੀਂ, ਆਜ਼ਾਦ ਕਰਾਉਣ ਵਾਲੇ ਵੀ ਤੁਸੀਂ ਹੀ ਸੀਗੇ। ਅੱਸੀ ਪਰਸੈਂਟ ਕੁਰਬਾਨੀਆਂ ਤੁਹਾਡੀਆਂ ਨੇ ਆਜ਼ਾਦੀ 'ਚ, ਪਰ।
ਸਰ, ਆਪਣਾ ਨਾਮ ਦੱਸੋ ਜੀ।
ਮਨਜੀਤ ਸਿੰਘ ਘੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਅੱਜ ਬਲਾਕ ਦਾ ਟਰੈਕਟਰ ਮਾਰਚ ਕੱਢਿਆ, ਉਹਦੀ ਜਾਣਕਾਰੀ ਦਿਓ।
ਅੱਜ ਜੋ ਇਹ ਟਰੈਕਟਰ ਮਾਰਚ ਕੱਢਿਆ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸੱਦੇ ਤੇ ਹੈ। ਜੋ ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਮੈਂਬਰ ਹਾਂ, ਜਿਹੜੀਆਂ ਜਥੇਬੰਦੀਆਂ ਜਿਹਦੇ 'ਚ ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਪਟੇੜੀ ਕਲਾਂ, ਫੂਡ ਪ੍ਰੋਸੈਸਿੰਗ ਫਾਰਮਰ, ਜਿਨ੍ਹਾਂ ਨੇ ਇਹ ਅੱਜ ਟਰੈਕਟਰ ਮਾਰਚ ਅਸੀਂ ਕੱਢਣ ਲੱਗੇ ਹਾਂ। ਟਰੈਕਟਰ ਮਾਰਚ ਇਹਦੇ ਕਰਕੇ ਵੀ ਲੋਕ ਆਜ਼ਾਦੀ ਦਿਵਸ ਮਨਾਉਂਦੇ ਆ, ਪਰ ਸਾਡੇ ਲਈ ਕੋਈ ਆਜ਼ਾਦੀ ਨਹੀਂ, ਕਿਸਾਨਾਂ ਲਈ ਨਾ ਮਜ਼ਦੂਰਾਂ ਲਈ, ਕਿਉਂਕਿ ਸਾਨੂੰ ਛੇ ਮਹੀਨੇ ਹੋ ਗਏ ਰੋਡਾਂ 'ਤੇ ਬੈਠਿਆਂ ਨੂੰ। ਅੱਜ ਤੱਕ ਸਰਕਾਰ ਨੇ ਕੋਈ ਸਾਡੀ ਸੁਣਵਾਈ ਨਹੀਂ ਕਰੀ, ਕਿਉਂਕਿ ਆਜ਼ਾਦੀ ਦਿਵਾਉਣ ਵਾਲੇ ਵੀ ਇਹ ਲੋਕ ਨੇ ਜਿਹੜੇ ਅੱਜ ਸੜਕਾਂ 'ਤੇ ਬੈਠੇ ਆ। ਅੱਸੀ ਪਰਸੈਂਟ ਸਾਡੀਆਂ ਕੁਰਬਾਨੀਆਂ ਨੇ ਆਜ਼ਾਦੀ 'ਚ, ਪਰ ਸਾਨੂੰ ਸਮਝ ਨਹੀਂ ਆਉਂਦੀ ਕਿਉਂ ਇਹਨਾਂ ਸਰਕਾਰਾਂ ਦੇ ਦਿਮਾਗ 'ਚੋਂ ਵਿਸਰ ਜਾਂਦੀ ਆ ਗੱਲ, ਜਿਹਦੇ ਕਰਕੇ ਅੱਜ ਇਹ ਟਰੈਕਟਰ ਮਾਰਚ ਅਸੀਂ ਕਰਨ ਲੱਗੇ ਆ। ਇਹ ਰਾਜਪੁਰੇ ਦੇ ਵਿੱਚ ਇੱਥੋਂ ਖਾਨਪੁਰ ਪੋਗਲਾ ਰੋਡ, ਉਥੋਂ ਪੁਰਾਣੀ ਚੁੰਗੀ, ਪੁਰਾਣੀ ਚੁੰਗੀ ਤੋਂ ਐਨਟੀਸੀ ਸਕੂਲ ਵਾਲੇ ਰੋਡ ਨੂੰ ਹੁੰਦੇ ਹੋਏ ਕੇਕੇ ਵਾਲੇ ਨੂੰ ਗਰਲ ਸਕੂਲ, ਗਰਲ ਸਕੂਲ ਤੋਂ ਟਾਹਲੀ ਵਾਲਾ ਚੌਂਕ, ਟਾਹਲੀ ਵਾਲੇ ਚੌਂਕ ਤੋਂ ਗੁਰਦੁਆਰਾ ਸਿੰਘ ਸਭਾ ਟਾਊਨ ਰਾਜਪੁਰਾ, ਉਹ ਤੋਂ ਬਾਅਦ ਹਸਪਤਾਲ ਦੇ ਮੂਹਰੇ ਦੀ ਹੁੰਦੇ ਹੋਏ ਪਟੇਲ ਕਾਲਜ ਤੋਂ ਫੁਹਾਰਾ ਚੌਂਕ, ਫੁਹਾਰਾ ਚੌਂਕ ਤੋਂ ਸਿੱਧਾ ਗਗਨ ਚੌਂਕ। ਇਹਦੇ 'ਚ ਨੰਬਰ ਦੋ 'ਤੇ ਟਰੈਕਟਰ ਮਾਰਚ ਜਿਹੜਾ ਅਸੀਂ ਕੱਢਣਾ ਹੈ, ਉਹਦੇ ਨਾਲ ਅੱਜ ਅਸੀਂ ਕਾਪੀਆਂ ਲੱਗੀਆਂ ਸਾੜਨ, ਕਾਪੀਆਂ ਸਾੜਨ ਲੱਗੀਆਂ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਤਿੰਨ ਸੈਂਟਰ ਸਰਕਾਰ ਬੀਜੇਪੀ ਨੇ ਬਣਾਏ ਨੇ, ਜਿਹਦੇ ਵਿੱਚ ਜਿਹੜੇ ਅੰਦੋਲਨਕਾਰੀ ਹੈ ਉਹਨਾਂ ਨੂੰ ਬਿਲਕੁਲ ਦੱਬਣ ਕੁਚਲਣ ਦੀ ਗੱਲ ਕਰੀ ਗਈ ਹੈ, ਕਿਉਂਕਿ ਜੇ ਕੋਈ ਆਪਣੀ ਆਵਾਜ਼ ਕਰੂਗਾ ਉਹਨਾਂ ਦੇ ਐਨ ਐਸ ਏ ਲਾ ਦਿਓ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟ ਦਿਓ। ਜੋ ਇਹ ਸਰਕਾਰਾਂ ਕਿਹਾ ਕਰਦੀਆਂ ਸੀਗੀਆਂ ਵੀ ਕਿਸਾਨਾਂ ਨੂੰ ਚੱਕ ਕੇ ਡਿਬਰੂਗੜ੍ਹ ਪਹੁੰਚਾ ਦਿਓ ਬੀਜੇਪੀ ਦੇ ਆਗੂ, ਇਹਨਾਂ ਨੇ ਉੱਦਾਂ ਦੇ ਕਾਨੂੰਨ ਬਣਾਏ ਵੇ ਕਿਸੇ ਕਾਰਪੋਰੇਟ ਪਰਿਵਾਰ ਦੇ ਵਿਰੁੱਧ ਨਾ ਬੋਲਣ। ਪਰ ਨਾ ਅਸੀਂ ਇਹਨਾਂ ਕਾਨੂੰਨਾਂ ਤੋਂ ਪਹਿਲਾਂ ਡਰੇ ਆ, ਨਾ ਅੱਗੇ ਨੂੰ ਡਰਾਂਗੇ। ਜੋ ਲੋਕਾਂ ਦੀ ਲੜਾਈ ਆਮ ਪਬਲਿਕ ਦੀ, ਅਸੀਂ ਲੜਦੇ ਰਵਾਂਗੇ ਤੇ ਜਿਹੜੇ ਇਹ ਫੌਜਦਾਰੀ ਕਾਨੂੰਨ ਹੈ ਇਹਨਾਂ ਦਾ ਅਸੀਂ ਡਟਵਾਂ ਵਿਰੋਧ ਕਰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਆਜ਼ਾਦੀ ਅਸੀਂ ਉਸ ਦਿਨ ਮੰਨਾਂਗੇ ਜਿਸ ਦਿਨ ਸਾਡਾ ਪੂਰਾ ਸਾਡੇ ਜਿਹੜੇ ਹੱਕ ਨੇ ਸਾਨੂੰ ਮਿਲ ਜਾਣਗੇ। ਅੱਜ ਜੇ ਅਸੀਂ ਆਪਣੀ ਕੋਈ ਗੱਲ ਕਰਦੇ ਹਾਂ, ਸਾਨੂੰ ਅੱਤਵਾਦੀ, ਵੱਖਵਾਦੀ, ਪਤਾ ਨਹੀਂ ਕੀ ਕੀ ਕਿਹਾ ਜਾਂਦਾ। ਉਹਦੇ ਕਰਕੇ ਜੇ ਕੱਲ੍ਹ ਨੂੰ ਦੇਸ਼ ਨੂੰ ਕੋਈ ਜ਼ਰੂਰਤ ਹੁੰਦੀ ਹੈ ਕੁਰਬਾਨੀਆਂ ਦੀ, ਜੰਗ ਦੀ, ਤਾਂ ਅਸੀਂ ਚੰਗੇ ਲੱਗਦੇ ਹਾਂ। ਇਹਦੇ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਆਜ਼ਾਦ ਤਾਂ ਅਸੀਂ ਉੱਦਣ ਸਮਝਾਂਗੇ ਜਿਸ ਦਿਨ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਕੇ ਖੁਸ਼ੀ-ਖੁਸ਼ੀ ਸਾਨੂੰ ਕਹਿਣਗੇ ਵੀ ਅਸੀਂ ਤੁਹਾਡੇ 'ਤੇ ਕੋਈ ਇਹੋ ਜਿਹਾ ਕਾਨੂੰਨ ਅੱਗੇ ਨੂੰ ਨਹੀਂ ਥੋਪਾਂਗੇ, ਕਿਉਂਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਇਆ, ਜਿਨ੍ਹਾਂ ਨੇ ਸਾਰਾ ਕੁਝ ਕਰਿਆ।
ਕਿੰਨੇ ਕੁ ਟਰੈਕਟਰ ਲੱਗ ਗਏ ਇੱਥੇ ਅੱਜ?
ਟਰੈਕਟਰ ਅੱਜ ਕੋਈ ਗਿਣਤੀ ਨਹੀਂ ਜੀ, ਮੈਂ ਕਹਿੰਦਾ ਵੀ ਇਸ ਟਾਈਮ ਹਜ਼ਾਰਾਂ ਦੇ ਹਿਸਾਬ ਨਾਲ ਟਰੈਕਟਰ ਹੈ। ਰਾਜਪੁਰੇ ਤੋਂ ਸੌ ਡੇਢ ਸੌ ਨਿਕਲਿਆ, ਬਾਕੀ ਹੋਰ ਵੱਖ-ਵੱਖ ਥਾਂ ਤੋਂ, ਤੇ ਗੱਡੀਆਂ ਦਾ ਕਾਫਲਾ, ਮੋਟਰਸਾਈਕਲਾਂ ਦਾ ਵੀ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਜਿਹੜਾ ਲੈ ਕੇ ਮਾਰਚ ਕੱਢਣ ਲੱਗੇ ਨੇ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਲਕਾਰ ਸਿੰਘ ਬੈਂਸ, ਪੰਜਾਬ ਸਕੱਤਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ। ਤੇ ਅੱਜ ਜੋ ਟਰੈਕਟਰ ਮਾਰਚ ਕੱਢ ਰਹੇ ਨੇ, ਵੈਸੇ ਪ੍ਰਧਾਨ ਜੀ ਨੇ ਤੁਹਾਨੂੰ ਦੱਸੇ ਦਿੱਤਾ ਵਿਸਤਾਰ ਦੇ ਵਿੱਚ, ਵੀ ਅੱਜ ਪੰਦਰਾਂ ਅਗਸਤ ਹੈ, ਅੱਜ ਆਜ਼ਾਦੀ ਮਨਾਈ ਜਾਂਦੀ ਹੈ, ਪਰ ਕਿਸਾਨ ਮਜ਼ਦੂਰਾਂ ਦੀ ਕਾਹਦੀ ਆਜ਼ਾਦੀ ਹੁੰਦੀ ਹੈ? ਕੋਈ ਆਜ਼ਾਦੀ ਨਹੀਂ ਕਿਸਾਨ ਮਜ਼ਦੂਰਾਂ ਦੀ। ਆਜ਼ਾਦੀ ਹੈ ਕਾਰਪੋਰੇਟ ਘਰਾਣਿਆਂ ਦੀ, ਵੱਡੇ ਲੋਕਾਂ ਦੀ। ਕਿਸਾਨ ਮਜ਼ਦੂਰ ਅੱਜ ਵੀ ਸੰਘਰਸ਼ 'ਤੇ ਬੈਠੇ ਆ, ਅੱਜ ਵੀ ਸੜਕਾਂ 'ਤੇ ਬੈਠੇ ਆ, ਅੱਜ ਵੀ ਛੇ ਮਹੀਨੇ ਹੋ ਗਏ ਬਾਰਡਰ 'ਤੇ ਬੈਠੇ ਆ। ਕਾਹਦੀ ਆਜ਼ਾਦੀ ਹੈ? ਇਸ ਲਈ ਕਰਕੇ ਅੱਜ ਸਾਡੇ ਦੋਨੇ ਫੋਰਮਾਂ ਦੀ ਕਾਲ ਸੀਗੀ ਵੀ ਅੱਜ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ ਅਤੇ ਜੋ ਨਵੇਂ ਕਾਨੂੰਨ ਬਣਾਏ ਨੇ ਤੇ ਤਿੰਨ, ਉਹਨਾਂ ਦੀਆਂ ਕਾਪੀਆਂ ਸਾੜੀ ਜਾਏਗੀਆਂ। ਜੋ ਹੁਣ ਇਹ ਮਾਰਚ ਸਾਡਾ ਇੱਥੋਂ ਅਨਾਜ ਮੰਡੀ ਤੋਂ ਚੱਲ ਕੇ ਵੱਖ-ਵੱਖ ਸ਼ਹਿਰ 'ਚ ਲਈ ਹੁੰਦਾ ਹੋਇਆ ਗੰਗੇ ਚੌਂਕ 'ਤੇ ਇਹਦੀ ਸਮਾਪਤੀ ਹੋਏਗੀ।
ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
ਮੈਂ ਜੀ ਠੇਕੇਦਾਰ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ ਜੀ, ਅੱਜ ਪੰਦਰਾਂ ਅਗਸਤ ਦਾ ਦਿਹਾੜਾ ਹੈ। ਸੋ ਪੰਦਰਾਂ ਅਗਸਤ ਵਾਲੇ ਦਿਨ ਜੋ ਸਾਡੇ ਕਿਸਾਨਾਂ ਦੇ ਉੱਤੇ ਜੋ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਨੇ, ਪਿਛਲੇ ਤੇਰਾਂ ਫਰਵਰੀ ਤੋਂ ਲੈ ਕੇ ਬੈਠੇ ਨੇ, ਔਰ ਕਾਫੀ ਕਿਸਾਨ ਸਾਡੇ ਪਿਛਲੇ ਅੰਦੋਲਨ 'ਚ ਵੀ ਸ਼ਹੀਦ ਹੋਏ, ਹੁਣ ਵੀ ਹੋਏ। ਸਾਡੀ ਕਾਹਦੀ ਆਜ਼ਾਦੀ ਹੈ ਜੇ ਸਾਨੂੰ ਉੱਥੇ ਇਨਸਾਫ ਤੱਕ ਨਹੀਂ ਮਿਲ ਮਿਲਦਾ ਪਿਆ? ਸੋ ਅਸੀਂ ਭਾਰਤ ਦਾ ਜੋ ਸੰਵਿਧਾਨ ਹੈ ਤਿਰੰਗੇ ਦੀ, ਉਹ ਸਾਡੇ ਦਿਲ ਦੇ ਵਿੱਚ ਵਸਦਾ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ। ਅੱਜ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬੀਜੇਪੀ ਦੀ ਸਰਕਾਰ ਜੋ ਤੋੜ ਮਰੋੜ ਕੇ ਜੋ ਤਿੰਨ ਕਾਲੇ ਕਾਨੂੰਨ ਸਾਡੇ ਉੱਤੇ ਥੋਪ ਰਹੀ ਹੈ, ਜੋ ਨਵੇਂ ਕਾਨੂੰਨ ਬਣਾਈ ਜਾ ਰਹੇ ਨੇ ਫੌਜਦਾਰੀ, ਉਹ ਸਾਡੇ ਤੇ ਥੋਪ ਰਹੀ ਹੈ। ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ। ਇਸ ਦੇ ਸੰਬੰਧ ਦੇ ਵਿੱਚ ਸਾਡਾ ਅੱਜ ਰਾਜਪੁਰੇ ਤੋਂ ਟਰੈਕਟਰ ਮਾਰਚ ਜੋ ਹੈ, ਉਹ ਇੱਥੇ ਤੋਂ ਦਾਣਾ ਮੰਡੀ ਤੋਂ ਚੱਲ ਕੇ ਅੱਜ ਗਗਨ ਚੌਂਕ ਜਾ ਕੇ ਅਸੀਂ ਇਸ ਦੀ ਸਮਾਪਤੀ ਕਰਾਂਗੇ, ਔਰ ਜਿਹੜੇ ਫੌਜਦਾਰੀ ਕਾਨੂੰਨ ਬਣਾਏ ਆ ਉਹਨਾਂ ਦੇ ਅਸੀਂ ਕਾਪੀਆਂ ਵੀ ਸਾੜਾਂਗੇ ਜੀ। ਸੋ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।